ਹਾਂਜੀ ਬਾਈ, ਆਪਾਂ ਸਵੇਰੇ ਕੰਮ ਨਿਬੇੜ ਕੇ ਆਂਡੇ ਉਂਡੇ ਚੱਕ ਕੇ ਆਏ ਸੀਗੇ ਸਰਪ੍ਰਾਈਜ਼ ਦੇਣ ਤੁਹਾਨੂੰ ਇੱਕ। ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ। ਮੇਰੇ ਛੋਟੇ ਭਰਾ ਨੂੰ ਉਹਦੇ ਕਿਸੇ ਦੋਸਤ ਨੇ ਮਤਲਬ ਵੀ ਬਾਹਰੋਂ ਮੋਬਾਈਲ ਗਿਫਟ ਕੀਤਾ ਸੀਗਾ, ਰੈਨੋ ਆ, ਪਤਾ ਨਹੀਂ ਕਿਹੜਾ ਬਾਈ, ਮੈਨੂੰ ਤਾਂ ਇੰਨਾ ਪਤਾ ਨਹੀਂਗਾ। ਇਹ ਸੀਗਾ ਛੱਤੀ ਹਜ਼ਾਰ ਛੇ ਸੌ ਰੁਪਏ ਦਾ ਅਤੇ ਔਨਲਾਈਨ ਮੰਗਾਇਆ ਸੀ ਅਤੇ ਆਪਣਾ ਇੱਕ ਵੀਰ ਸੀਗਾ ਪਿੰਡ ਪੰਕਜ ਮੋਬਾਈਲਾਂ ਵਾਲਾ ਮੁੰਡਾ, ਉਹਨੇ ਔਡਰ ਕਰਕੇ ਦਿੱਤਾ ਸੀਗਾ। ਉਹਦੀ ਦੁਕਾਨ 'ਤੇ ਆਇਆ ਸੀ ਬਾਈ ਮੋਬਾਈਲ ਫੜਾਉਣ ਅਤੇ ਅਸੀਂ ਦੋਨੇ ਭਰਾ ਗਏ ਮੋਬਾਈਲ ਲੈਣ ਵਾਸਤੇ। ਤੁਹਾਨੂੰ ਦਿਖਾਉਣੇ ਆ ਬਾਈ, ਅਨਬਾਕਸਿੰਗ ਕਰੀ ਜਾਂਦਾ ਬਾਈ। ਕਿਉਂ ਬਾਈ, ਫਲਿੱਪਕਾਰਟ ਵਾਲੀਆਂ ਚੀਜ਼ਾਂ ਕਈ ਵਾਰੀ ਫੇਕ ਫੂਕ ਹੁੰਦੀਆਂ, ਤਾਂ ਕਰਕੇ ਉਹ ਮੁੰਡਾ ਮੋਬਾਈਲਾਂ ਵਾਲਾ ਜਾਣਕਾਰ ਸੀਗਾ, ਉਹ ਕਹਿੰਦਾ ਬਾਈ ਇੱਥੇ ਹੀ ਖੋਲ੍ਹ ਕੇ ਦੇਖ ਲਓ ਤੁਸੀਂ ਆਪਦਾ, ਹੈ ਨਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਆ, ਮੁੜ ਕੇ ਮੋੜ ਮੜਈ ਵਾਲਾ ਕੰਮ ਹੋ ਜਾਂਦਾ ਹੁੰਦਾ। ਅਤੇ ਅਸੀਂ ਮੋਬਾਈਲ ਲੈਣ ਗਏ ਸੀ ਬਾਈ, ਤੁਹਾਨੂੰ ਦੱਸਿਆ ਸੀਗਾ ਸਵੇਰੇ ਮੈਂ ਬਾਹਰ ਜਾਣਾ ਸੀਗਾ, ਸ਼ਾਮ ਨੂੰ ਆਏ ਸੀ ਆਪਾਂ ਮੁੜ ਕੇ। ਅਤੇ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਵਜੇ ਮੁੜ ਕੇ ਆਪਾਂ ਫਾਰਮ 'ਤੇ ਜਾਵਾਂਗੇ ਅੱਗੇ। ਅਤੇ ਪਹਿਲਾਂ ਤੁਸੀਂ ਇਹ ਮੋਬਾਈਲ ਚੈੱਕ ਕਰੋ ਬਾਈ, ਕਿੱਦਾਂ ਲੱਗਿਆ। ਆਹ ਮੇਰਾ ਛੋਟਾ ਭਰਾ ਖੜ੍ਹਾ, ਆਹ ਮੁੰਡਾ ਡਿਲੀਵਰੀ ਵਾਲਾ ਲਾਲ ਕੋਟ ਵਾਲਾ, ਕਾਲੇ ਕੋਟ ਵਾਲਾ ਮੇਰਾ ਭਰਾ ਥੋੜ੍ਹਾ ਜਿਹਾ ਨਾਲੇ ਪਾਸੇ ਘੱਟ ਵੀਡੀਓ ਬਣਾਈ ਸੀਗੀ ਪਾਸੇ ਕਰਕੇ। ਅਤੇ ਇਹ ਖੋਲ੍ਹ ਕੇ ਦਿਖਾਉਂਦਾ ਬਾਈ ਫੋਨ। ਫੋਨ ਸੀਗਾ ਬਾਈ ਇਹ ਬਹੁਤ ਵਧੀਆ ਕੰਪਨੀ ਦਾ, ਬਾਰਾਂ ਜੀ ਬੀ ਰੈਮ ਹੈ ਇਹਦੀ ਅਤੇ ਦੋ ਸੌ ਛਪੰਜਾ ਜੀ ਬੀ ਆਪਦੀ ਮੈਮਰੀ ਹੈ ਨਾ ਇਹਦੀ। ਇਹ ਖੇਡਦਾ ਮੁੰਡਾ ਪਬਜੀ ਸਾਡਾ ਛੋਟਾ, ਉਹ ਗੇਮ ਕਰਕੇ ਮੁੰਡੇ ਨੇ ਇਹ ਮੋਬਾਈਲ ਲੈਤਾ ਸੀਗਾ, ਕਹਿੰਦਾ ਵੀ ਵਧੀਆ ਇਹ ਐਂਡਰਾਇਡ ਮੋਬਾਈਲ ਨਾ ਤਾਂ ਹੈਂਗ ਹੁੰਦਾ ਅਤੇ ਇਹਦੀ ਜੀ ਬੀ ਵੀ ਬਹੁਤ ਜ਼ਿਆਦਾ ਹੈ ਨਾ, ਅਤੇ ਜਿਹੜੀ ਇਹਦੀ ਰੈਮ ਹੁੰਦੀ ਹੈ ਬਾਈ ਉਹ ਵੀ ਬਹੁਤ ਜ਼ਿਆਦਾ ਹੈਗੀ। ਅਤੇ ਜਮਾਂ ਨਵਾਂ ਡੱਬਾ ਬੰਦ ਪੈਕ ਮੁੰਡੇ ਨੂੰ ਲਿਆ ਕੇ ਦਿੱਤਾ ਸੀਗਾ ਉਹਦੇ ਦੋਸਤ ਨੇ ਭੇਜਿਆ ਸੀ ਬਾਹਰੋਂ। ਅਤੇ ਤੁਸੀਂ ਦੇਖ ਸਕਦੇ ਹੋ ਅਨਬਾਕਸ ਕੀਤਾ ਸੀ ਬਾਈ ਨੇ, ਹੈ ਨਾ, ਫਲਿੱਪਕਾਰਟ ਵਾਲੇ ਨੇ। ਅਤੇ ਕਿਉਂ ਬਾਈ, ਜੇ ਘਰੇ ਖੋਲ੍ਹਦੇ ਹਾਂ ਕਈ ਵਾਰੀ ਕੋਈ ਦਿੱਕਤ ਆ ਜੇ ਮੁੜ ਕੇ, ਤੁਹਾਨੂੰ ਪਤਾ ਹੀ ਆ, ਹੈ ਨਾ। ਅਤੇ ਉਹ ਮੋਬਾਈਲਾਂ ਵਾਲਾ ਵੀਰ ਸੀਗਾ ਪੰਕਜ ਫੂਲ, ਮੋਬਾਈਲਾਂ ਦਾ ਬਹੁਤ ਵਧੀਆ ਕੰਮ ਕਰਦਾ। ਜੇ ਕਿਸੇ ਨੂੰ ਲੋੜ ਹੋਵੇ ਕਿਸੇ ਚੀਜ਼ ਦੀ, ਆਪਾਂ ਨੂੰ ਮੈਸੇਜ ਕਰ ਦਿਓ ਅਤੇ ਆਪਾਂ ਤੁਹਾਨੂੰ ਨੰਬਰ ਮੈਂਸ਼ਨ ਕਰ ਦਾਂਗੇ ਇਹਦਾ ਵੀਰ ਦਾ। ਪੰਕਜ ਮੋਬਾਈਲਾਂ ਵਾਲਾ ਫੂਲ ਵਿਖੇ ਦੁਕਾਨ ਹੈ ਇਹਦੀ, ਫੂਲ ਕਚਹਿਰੀਆਂ ਵਾਲੇ ਅੱਡੇ 'ਤੇ। ਅਤੇ ਬਾਈ ਬਹੁਤ ਸੁਲਝਿਆ ਵਾ ਬੰਦਾ, ਸੂਝਵਾਨ ਬੰਦਾ ਗਾ ਵਿਚਾਰਾ, ਕਹਿੰਦਾ ਵੀ ਇੱਥੇ ਤੁਸੀਂ ਖੋਲ੍ਹ ਕੇ ਦੇਖ ਲਓ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਆ, ਫਿਰ ਆਪਾਂ ਇਹ ਮੋੜ ਮੜੀਆ ਕਰ ਸਕਦੇ ਹਾਂ, ਹੈ ਨਾ, ਵੀ ਦੂਰੋਂ ਫੋਨ ਆਉਂਦੇ ਆ, ਮੁੜ ਕੇ ਦਿੱਕਤ ਆ ਜਾਂਦੀ ਆ ਜੇ ਆਪਾਂ ਘਰੇ ਜਾ ਕੇ ਖੋਲ੍ਹਦੇ ਹਾਂ ਮੋਬਾਈਲ। ਇਹ ਸਾਰੇ ਵੀਰਾਂ ਨੂੰ ਇੰਨਾ ਕੁ ਬੇਨਤੀ ਹੈ ਵੀ ਕੋਈ ਫਲਿੱਪਕਾਰਟ ਤੋਂ ਮੰਗਾਉਂਦੇ ਆ, ਉਹ ਡਿਲੀਵਰੀ ਵਾਲੇ ਦੇ ਕੋਲੇ ਖੜ੍ਹੇ ਖੜ੍ਹੇ ਆਪਣਾ ਪਾਰਸਲ ਖੋਲ੍ਹ ਕੇ ਦੇਖਿਆ ਕਰੋ, ਕਈ ਵਾਰੀ ਫੇਕ ਚੀਜ਼ ਆ ਜਾਂਦੀ ਹੈ ਵਿੱਚ, ਹੈ ਨਾ। ਅਤੇ ਮੋਬਾਇਲ ਦਾ ਓਕੇ ਸੀਗਾ ਬਾਈ ਸਾਰਾ ਕੁਛ, ਮੋਬਾਇਲ ਦੇ ਵਿੱਚ ਡੱਬਾ, ਹੈੱਡਫੋਨ ਸਾਰਾ ਕੁਛ ਓਕੇ ਰਿਪੋਰਟ ਸੀਗੀ ਅਤੇ ਚਾਰਜ ਵਗੈਰਾ। ਆਹ ਸਾਡਾ ਛੋਟਾ ਦੇਖੀ ਜਾਂਦਾ ਗਾ ਬਾਈ। ਅਤੇ ਧੰਨਵਾਦ ਕਰਦੇ ਹਾਂ ਆਪਾਂ ਮੋਬਾਇਲ ਆ ਮੋਬਾਇਲਾਂ ਦੀ ਦੁਕਾਨ ਵਾਲੇ ਵੀਰ ਦਾ, ਪੰਕਜ ਬਾਈ ਦਾ, ਜਿਹਨੇ ਔਡਰ ਕਰਕੇ ਮੋਬਾਇਲ ਮੰਗਾਇਆ। ਸਹੀ ਸਲਾਮਤ ਆਪਣੇ ਕੋਲ ਚੀਜ਼ ਆਪਣੀ ਪਹੁੰਚ ਗਈ ਸੀ। ਛੱਤੀ ਹਜ਼ਾਰ ਛੇ ਸੌ ਰੁਪਏ ਦਾ ਮੋਬਾਇਲ ਸੀ ਬਾਈ, ਹੈ ਨਾ, ਪੰਜ ਚਾਰ ਸੌ ਦਾ ਫਿਰ ਵੀ ਸੀਗਾ। ਅਤੇ ਮੋਬਾਇਲ ਲੈ ਕੇ ਆਪਾਂ ਚਲੇ ਗਏ ਬਾਈ ਘਰੇ ਅਤੇ ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਬਾਈ ਫਾਰਮ 'ਤੇ। ਤੁਸੀਂ ਦੇਖ ਸਕਦੇ ਹੋ ਸਵੇਰ ਵਾਲੀ ਵੀਡੀਓ 'ਚ ਖੱਟਾ ਪਰਨਾ ਸੀ ਮੇਰੇ, ਹੁਣ ਨੀਲਾ। ਕਈ ਵਾਰੀ ਵੀਰ ਕਹਿੰਦਾ ਵੀ ਉਹੀ ਵੀਡੀਓ ਚੱਕ ਚੱਕ ਪਾਈ ਜਾਂਦਾ, ਹਨਾ। ਅਤੇ ਆਪਾਂ ਆ ਗਏ ਸੀ ਫਾਰਮ 'ਤੇ ਬਾਈ, ਟਾਈਮ ਹੈਗਾ ਸੀਗਾ ਤਕਰੀਬਨ ਸਾਢੇ ਕੁ ਚਾਰ ਦਾ ਅਤੇ ਥੋੜ੍ਹਾ ਲੇਟ ਹੋ ਗਏ ਸੀ ਤਾਂ ਕਰਕੇ। ਅਤੇ ਆਹ ਬੈਠੀਆਂ ਆਪਣੇ ਜਾਨਵਰ ਬਾਈ, ਸਾਰੇ ਉਡੀਕੀ ਜਾਂਦੇ ਸੀ ਆਪਾਂ ਨੂੰ ਵੀ ਆ ਕੇ ਫੀਡ ਪਾਉਣਗੇ ਅਤੇ ਪਾਣੀ ਧਾਣੀ ਪਾਉਣਗੇ। ਪਾਣੀ ਦੀ ਬਾਲਟੀ ਭਰ ਕੇ ਪਹਿਲਾਂ ਆਪਾਂ ਪਾਈ, ਮੁੜ ਕੇ ਆਪਾਂ ਫੀਡ ਪਾਈ ਇਹਨਾਂ ਨੂੰ। ਆਹ ਤੁਸੀਂ ਦੇਖ ਸਕਦੇ ਹੋ ਬਾਈ, ਸਾਰੀਆਂ ਉਡੀਕੀ ਜਾਂਦੀਆਂ। ਇਹ ਵੀ ਆਪਣਾ ਇੱਕ ਤਰ੍ਹਾਂ ਦਾ ਪਰਿਵਾਰ ਹੁੰਦਾ ਬਾਈ, ਹੈ ਨਾ। ਅਤੇ ਆਂਡੇ ਪਏ ਸੀਗੇ ਖੁੱਡਿਆਂ ਖਾਡਿਆਂ 'ਚ, ਉਹ ਵੀ ਤੁਹਾਨੂੰ ਦੱਸਾਂਗੇ ਸਾਰੇ ਆਂਡੇ ਤਕਰੀਬਨ ਸਾਰੇ ਦਿਨ ਦੇ ਕਿੰਨੇ ਹੁੰਦੇ ਆ। ਪਹਿਲਾਂ ਬਾਰਾਂ ਵਜੇ ਤੋਂ ਪਹਿਲਾਂ ਆਪਾਂ ਵੀਡੀਓ ਇੱਕ ਪਾਤੀ ਸੀ, ਉਦੋਂ ਸਤਾਰਾਂ ਅਠਾਰਾਂ ਕੁ ਆਂਡੇ ਸੀਗੇ। ਅਤੇ ਆਪਾਂ ਫੀਡ ਦੀ ਬਾਲਟੀ ਭਰਨ ਲੱਗੇ ਆ ਬਾਈ। ਅਤੇ ਇਹ ਆਪਣੇ ਕੋਲੇ ਖੜ੍ਹੀਆਂ ਦੇਖ ਲਓ ਬਾਈ, ਠੁੰਗਾਂ ਬਹੁਤ ਬੜੀਆਂ ਮਾਰਦੀਆਂ ਬਾਈ, ਤੁਹਾਨੂੰ ਪਤਾ ਹੀ ਆ ਕਿੱਥੇ ਕਿੱਥੇ ਮਾਰਦੀਆਂ, ਜਿਹੜੇ ਫਾਰਮਰ ਵੀਰ ਭਰਾ ਕੇ ਜਿਨ੍ਹਾਂ ਦੇ ਰੱਖੇ ਹੋਏ ਜਾਨਵਰ। ਅਤੇ ਇਹਨਾਂ ਭੁੱਖੀਆਂ ਹੁੰਦੀਆਂ, ਕੋਲੇ ਖੜ੍ਹ ਕੇ ਆਪਾਂ ਫੀਡ ਵਗੈਰਾ ਪਾਉਂਦੇ ਆ ਤੇ ਉਦੋਂ ਠੁੰਗਾ ਮਾਰ ਮਰਾਉਂਦੀਆਂ ਇਹ। ਪੀੜੀ ਇਹਨਾਂ ਦੀ ਸਵੇਰੇ ਆਪਾਂ ਕਰਾਤੀ ਸੀਗੀ ਤੇ ਹੁਣ ਪੀਡੀ ਆਪਾਂ ਕਰਾਉਂਦੇ ਨਹੀਂ, ਥੱਕ ਜਾਂਦੀਆਂ ਫਿਰ ਇਹ, ਬਹੁਤ ਸ਼ੋਰ ਕਰਦੀਆਂ ਬਾਈ ਬਹੁਤ ਜ਼ਿਆਦਾ। ਤੇ ਬਾਲਟੀ ਆਪਾਂ ਚੱਕੀ ਭਰ ਕੇ ਫੀਡ ਦੀ, ਆਪਾਂ ਆ ਗਏ ਖੁੱਡਿਆਂ ਵੱਲ ਤੇ ਕਰੇਟਾਂ ਦੇ ਵਿੱਚ ਬਾਈ ਉਹੀ ਅੱਗੇ ਥੋੜ੍ਹੀ ਥੋੜ੍ਹੀ ਫੀਡ ਪਾ ਕੇ ਚਾਰੇ ਕਰੇਟਾਂ 'ਚ ਕੇਰਾਂ ਆਪਾਂ ਇਹਨਾਂ ਨੂੰ ਸ਼ਾਂਤ ਕਰ ਦਿੰਦੇ ਹਾਂ, ਤੇ ਨਹੀਂ ਬਾਈ ਮਾਰ ਮਾਰ ਬਿੱਠਾਂ ਕੱਢਦੀਆਂ ਧੂਫ ਇਹ। ਤੇ ਆਂਡੇ ਚੱਕਣੇ ਆਪਾਂ ਕਰਤੇ ਸਟਾਰਟ ਫੀਡ ਬਾਈ, ਕਰੇਟਰ ਭਰਤੇ ਜੀ ਫੀਡ ਦੇ ਆਪਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਫ ਸੁਥਰੇ ਆਂਡੇ ਆਪਣੇ, ਆਰ I R breed ਆ ਬਾਈ ਆਪਣੇ ਕੋਲੇ, ਲਾਲ ਰੰਗ ਦੀ ਹੈ। ਜੇ ਕਿਸੇ ਵੀਰ ਨੇ ਆਂਡੇ ਲੈਣੇ ਹੋਣ ਤੇ ਜਾਂ ਮੁਰਗੀਆਂ ਲੈਣੀਆਂ ਹੋਣ, ਆਪਣਾ ਮੈਸੇਜ ਕਰਕੇ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਤੇ ਆਪਾਂ ਇਹ ਫਾਰਮ 'ਤੇ ਬਾਈ ਨਵਾਂ ਜਾਨਵਰ ਪਾਉਣਾ, ਘੱਟੋ ਘੱਟ ਹਜ਼ਾਰ ਜਾਨਵਰ ਨਵਾਂ ਪਾਉਣਾ ਆਪਾਂ ਹੋਰ। ਤੇ ਇਹ ਮੁਰਗੀਆਂ ਸਾਰੀਆਂ ਆਂਡੇ 'ਤੇ ਆ ਬਾਈ, ਸੱਤ ਤੋਂ ਅੱਠ ਮਹੀਨਿਆਂ ਦੇ ਵਿੱਚ ਵਿੱਚ ਮੁਰਗੀਆਂ ਇਹ, ਤੇ ਤਿੰਨ ਸਾਲ ਲਗਾਤਾਰ ਆਂਡੇ ਦਿੰਦੀਆਂ ਬਾਈ। ਇਹਨਾਂ ਨੂੰ ਬਿਮਾਰੀ ਬਹੁਤ ਜ਼ਿਆਦਾ ਘੱਟ ਲੱਗਦੀ ਹੈ। ਕਿਸੇ ਵੀਰ ਭੈਣ ਨੇ ਲੈਣੀਆਂ ਹੋਣ ਮੁਰਗੀਆਂ ਤੇ ਆਪਾਂ ਨੂੰ ਮੈਸੇਜ ਕਰ ਸਕਦਾ ਗਾ ਤੇ ਆਪਾਂ ਦੱਸ ਦਿਆਂਗੇ ਰੇਟ ਵੇਟ, ਤੇ ਕੋਈ ਨਹੀਂ ਘੱਟ ਵੱਧ ਵੀ ਕਰ ਲਾਂਗੇ ਜੇ ਕਿਸੇ ਨੇ ਇਕੱਠੀਆਂ ਲੈਣੀਆਂ ਹੋਣ ਤਾਂ, ਹਨਾ। ਆਪਣੇ ਕੋਲ ਇਹ ਅੱਸੀ ਕੁ ਜਾਨਵਰ ਆ ਬਾਈ ਕੇਰਾਂ, ਤੇ ਦੋ ਟਰੇ ਆਂਡਿਆਂ ਨੇ ਡੇਲੀ ਹੋ ਜਾਂਦੀਆਂ ਬਾਈ, ਆਂਡੇ ਤਕਰੀਬਨ ਸਾਰੀਆਂ ਹੀ ਦਿੰਦੀਆਂ। ਤੇ ਜੇ ਕਿਸੇ ਨੇ ਲੈਣੀ ਹੋਣ ਆਪਾਂ ਨੂੰ ਦੱਸ ਦਿਓ ਨਾ ਬਾਈ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਬਾਈ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਹਾਡੇ ਭਰਾਵਾਂ ਨਾਲ ਹੀ ਕੰਮ ਚੱਲਦਾ ਸਾਰਾ, ਹਨਾ। ਸੋਸ਼ਲ ਮੀਡੀਆ 'ਤੇ ਆਪਾਂ ਵੀਡੀਓ ਦੇਖ ਕੇ ਇੱਕ ਦੂਜੇ ਨਾਲ ਤਾਂ ਹਾਸੀ ਖੇਡੀ ਜਾਂਦੇ, ਨਾਲ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਇਹੀ ਹੁੰਦਾ ਬਾਈ, ਹਨਾ। ਨਹੀਂ ਚੁੱਪ ਚਪੀਤਾ ਮੈਂ ਤਾਂ ਆ ਕੇ ਫਾਰਮ 'ਤੇ ਆਂਡੇ ਵੀ ਚੱਕ ਸਕਦਾ ਤੇ ਮਤਲਬ ਖੁਰਾਕ ਵਗੈਰਾ ਪਾ ਕੇ ਆਪਦਾ ਮੋਬਾਈਲ ਦੇਖ ਕੇ ਦੋ ਮਿੰਟ ਘਰੇ ਵੀ ਜਾ ਸਕਦਾ ਨਾ। ਤੇ ਮੈਂ ਇਹੀ ਸੋਚਦਾ ਹੁੰਦਾ ਵੀਡੀਓ ਬਣਾ ਕੇ ਤੇ ਨਾਲੇ ਤਾਂ ਆਪਾਂ ਬਾਈ ਮਨੋਰੰਜਨ ਹੋ ਜਾਂਦਾ, ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਤੁਹਾਡੇ ਵੀਰ ਭਰਾ ਆਪਾਂ ਨੂੰ ਤੇ ਮਤਲਬ ਵੀ ਅੱਗੇ ਵਧਾਉਣ ਵਾਸਤੇ ਮਦਦ ਕਰਦੇ ਹਨਾ। ਤਾਂਹੀਓ ਕਹਿਣਾ ਨਾ ਬਈ ਪੰਜਾਬੀ ਇੱਕ ਦੂਜੇ ਦੀ ਮਦਦ ਜ਼ਰੂਰ ਕਰਿਆ ਕਰੋ, ਹਨਾ ਬਾਈ। ਤੇ ਧੰਨਵਾਦ ਬਾਈ ਸਾਰਿਆਂ ਦਾ। ਤਕਰੀਬਨ ਦੋ ਟਰੇ।